ਹੈਲੋ ਜੀ, ਅੱਜ ਆਪਾਂ ਬਣਾ ਰਹੇ ਹਾਂ ਠੰਡੀ ਤਸੀਰ ਵਾਲੀ ਬਰਫੀ। ਠੰਡੀ ਤਸੀਰ ਵਾਲੀ ਬਰਫੀ ਬਣਾਉਣ ਲਈ ਅਸੀਂ ਲਏ ਆ ਬਦਾਮ, ਅੱਧਾ ਕੱਪ ਬਦਾਮ, ਅੱਧਾ ਕੱਪ ਖਰਬੂਜੇ ਦੀਆਂ ਗਿਰੀਆਂ, 2 ਵੱਡੇ ਚਮਚ ਪੋਪੀ ਸੀਡ, 2 ਵੱਡੇ ਚਮਚ ਸੌਂਫ, 20 ਦਾਣੇ ਇਲਾਇਚੀਆਂ ਦੇ, 10 ਦਾਣੇ ਕਾਲੀਆਂ ਮਿਰਚਾਂ ਦੇ ਤੇ ਨਾਲੇ ਲਿਆ। ਇਹਨਾਂ ਸਾਰਿਆਂ ਨੂੰ ਗ੍ਰਾਈਂਡ ਕਰਨਾ। ਆਟਾ ਲਿਆ ਹੈਗਾ 1 ਕੱਪ। ਆਟੇ ਨੂੰ ਅਸੀਂ ਕੀ ਕਰਨਾ, ਸੁੱਕਾ ਹੀ ਭੁੰਨਣਾ ਪਹਿਲਾਂ। ਘਿਓ ਦੀ ਵਰਤੋਂ ਜਿਹੜੀ ਆਪਾਂ ਘੱਟ ਕਰਾਂਗੇ, ਇਸ ਕਰਕੇ ਕਿਉਂਕਿ ਗਰਮੀ ਵੀ ਹੈਗੀ ਆ। ਤੇ ਜਦੋਂ ਆਟਾ ਭੁੱਜ ਗਿਆ, ਦੇਖੋ ਰੰਗ ਬਦਲ ਲਿਆ ਆਟੇ ਨੇ, ਹੁਣ ਆਪਾਂ ਪਾ ਦੇਣੀ ਆ ਸੂਜੀ। ਸੂਜੀ ਵੀ ਅੱਧਾ ਕੱਪ ਪਾਈ ਹੈ ਤੇ ਅੱਧਾ ਕੱਪ ਹੀ ਆਪਾਂ ਘਿਓ ਪਾ ਦੇਣਾ ਆ। ਘਿਓ ਜਿਹੜਾ ਦੇਸੀ ਘਰ ਦਾ ਬਣਾਇਆ ਹੋਇਆ ਆ, ਅਸੀਂ ਤਾਂ ਉਹ ਯੂਜ਼ ਕੀਤਾ ਆ ਇਹ। ਤੇ ਜਿਹੜਾ ਖਰਬੂਜੇ ਦੀਆਂ ਗਿਰੀਆਂ ਤੇ ਇਹ ਭੁੱਜ ਗਿਆ ਆਟਾ ਹੁਣ ਸਾਰਾ। ਖਰਬੂਜੇ ਦੀਆਂ ਗਿਰੀਆਂ ਜਿਹੜੀਆਂ ਸੀਗੀਆਂ ਉਹ ਸਾਰੇ ਗ੍ਰਾਈਂਡ ਕਰ ਲਈਆਂ ਅਸੀਂ, ਸਾਰਾ ਕੁਝ ਗ੍ਰਾਈਂਡ ਕਰ ਲਿਆ, ਉਹ ਪਾ ਦਿੱਤਾ। ਹੁਣ ਇਹ ਵੀ ਜਦੋਂ ਭੁੱਜ ਜਾਣਾ, ਫਿਰ ਆਪਾਂ ਪਾਵਾਂਗੇ ਸ਼ੂਗਰ, ਚੀਨੀ। ਚੀਨੀ ਪਾਤੀ ਅੱਧਾ ਕੱਪ ਤੇ ਅੱਧਾ ਕੱਪ ਹੀ ਆਪਾਂ ਪਾਵਾਂਗੇ ਗਰਮ ਦੁੱਧ। ਜੇ ਦੁੱਧ ਤੁਹਾਤੋਂ ਥੋੜ੍ਹਾ ਜ਼ਿਆਦਾ ਵੀ ਹੋ ਜਾਵੇ ਅੱਧੇ ਕੱਪ ਨਾਲੋਂ, ਤੇ ਤੁਸੀਂ ਘਬਰਾਉਣਾ ਨਹੀਂ, ਫਿਰ ਤੁਸੀਂ ਉਹਨੂੰ ਗੈਸ ਥੱਲੇ ਚੱਲਦੀ ਰੱਖਣੀ ਹੈ ਤੇ ਜਦੋਂ ਇਕੱਠਾ ਹੋਣ ਲੱਗ ਪਵੇ ਮਟੀਰੀਅਲ, ਫਿਰ ਸਮਝੋ ਦੁੱਧ ਸਾਡਾ ਸਫੀਸ਼ੀਐਂਟ ਹੈ। ਤੇ ਹੁਣ ਆਪਾਂ ਟਰੇ 'ਚ ਪਾ ਕੇ ਇਹਨੂੰ ਜਮਾ ਰਹੇ ਹਾਂ। ਵਾਹ, ਬਰਫੀ ਤਾਂ ਦੇਖੋ ਕਿੰਨੀ ਵਧੀਆ ਬਣਦੀ ਆ। ਤੇ ਹੁਣ ਇਹਦੇ ਵਿੱਚ ਅਸੀਂ ਗਰਮ ਗਰਮ ਦੇ ਵਿੱਚ ਲਾਈਨਾਂ ਲਗਾ ਦੇਣੀਆਂ ਆ ਤੇ ਠੰਡੇ ਹੋਣ ਲਈ ਲਾਈਨਾਂ ਲਾ ਕੇ ਠੰਡੀ ਹੋਣ ਲਈ ਅਸੀਂ ਇਹਨੂੰ ਰੱਖ ਦੇਵਾਂਗੇ। ਦੇਖੋ ਹੁਣ ਠੰਡੀ ਹੋ ਗਈ ਹੈ ਸਾਡੀ ਬਰਫੀ ਤੇ ਟਰੇ ਦੇਖੀ ਤੇ ਹੁਣ ਆਪਾਂ ਟੁਕੜੀਆਂ ਕੱਢ ਲੈਣੀਆਂ। ਆਹ ਦੇਖੋ ਟੁਕੜੀਆਂ ਕਿੰਨੀਆਂ ਵਧੀਆ ਆ। ਇਹ ਇੱਕ ਇੱਕ ਕੀ ਹੈ ਤੇ ਚਾਰ ਚਾਰ ਟੁਕੜੀਆਂ ਖਾ ਹੁੰਦੀਆਂ ਆ, ਇੰਨੀ ਸਵਾਦ ਬਰਫੀ ਬਣੀ ਆ। ਕੋਈ ਹੈਵੀਨੈਸ ਨਹੀਂ, ਕੋਈ ਕੁਛ ਖੋਆ ਨਹੀਂ, ਕੁਛ ਨਹੀਂ, ਬੜੀ ਵਧੀਆ ਬਰਫੀ ਆ। ਇਸ ਤਰ੍ਹਾਂ ਦੀ ਬਰਫੀ ਬਣਾਓ, ਬੱਚੇ ਬੜੇ ਸਭ ਲਾਈਕ ਕਰਨਗੇ। Thank you.